ਮੈਨੂੰ ਨਹੀਂ ਲੱਗਦਾ ਕਿਤੇ ਵੀ ਸਿੱਖਾਂ ਦੇ ਵਿੱਚ ਮੀਟ ਦੀ ਮਨਾਹੀ ਹੈ। ਅੰਮ੍ਰਿਤਸਰ ਨੂੰ ਪਹਿਲਾਂ ਹੀ ਤੁਸੀਂ ਪਵਿੱਤਰ ਡਿਕਲੇਅਰ ਕੀਤਾ ਹੋਇਆ ਉਹਦੇ 'ਚ, ਔਰ ਉਹਦੇ 'ਚ ਤੁਸੀਂ ਇਹੋ ਜਿਹਾ ਦੇਖੋਗੇ ਵੀ ਨਹੀਂ। ਪਰ ਐਵੇਂ ਜਾਣਬੁੱਝ ਕੇ ਜੋ ਮੂੰਹ 'ਚ ਆਏ ਉੱਥੇ ਬੋਲ ਦੇਣਾ, ਮਤਾ ਪਾਸ ਕਰ ਦੇਣਾ, ਉਹਦਾ ਕੋਈ ਅਰਥ ਨਹੀਂ। ਭਗਵੰਤ ਮਾਨ ਜਿਹੜੇ ਕਿ ਚੀਫ ਮਿਨਿਸਟਰ ਹੈ, ਜਿਹੜੇ ਹੈੱਡ ਆ ਇਸ ਪਾਰਟੀ ਦੇ ਜਾਂ ਇਸ ਸਰਕਾਰ ਦੇ ਹੈੱਡ ਆ ਇੱਥੇ ਪੰਜਾਬ ਦੇ ਅੰਦਰ, ਉਹ ਕਿੰਨੇ ਕੁ ਇਹਨਾਂ ਗੱਲਾਂ ਨੂੰ ਮੰਨਦੇ ਆ? ਉਹ ਆਪ ਕਿੰਨੇ ਕੁ ਇਸ ਗੱਲ ਨੂੰ ਮੰਨਦੇ ਆ? ਜੇ ਖੁਦ ਹੀ ਨਹੀਂ ਮੰਨਦੇ, ਤੁਸੀਂ ਲੋਕਾਂ ਨੂੰ ਮਤੇ ਪਾ ਪਾ ਕੇ ਕੀ ਦੱਸੋਗੇ ਬਈ? ਸਭ ਤੋਂ ਵੱਧ ਪੈਸਾ ਇਹਨਾਂ ਨੂੰ ਕਿੱਥੋਂ ਆਉਂਦਾ? ਸ਼ਰਾਬ ਵੇਚ ਕੇ। ਸ਼ਰਾਬ ਵੇਚੀ ਤੁਰੇ ਜਾਂਦੇ ਆ, ਤੁਸੀਂ ਉਸ ਨੂੰ ਇਨਕਰੇਜ ਕਰ ਰਹੇ ਆ ਵੀ ਹੋਰ ਪੀਓ, ਸਸਤੀ ਕਰਤੀ ਆ, ਹੋਰ ਪੀਓ, ਆਪ ਵੀ ਪੀਂਦੇ ਆ, ਦੂਜਿਆਂ ਨੂੰ ਵੀ ਪਿਲਾਉਂਦੇ ਆ। ਹੁਣ ਇਹ ਸ਼ਹਿਰਾਂ ਦੇ ਵਿੱਚ ਇੱਥੇ ਸ਼ਰਾਬ ਨਹੀਂ ਹੋਣੀ ਚਾਹੀਦੀ, ਕਿਉਂ ਬਈ? ਜੇ ਸਿੱਖੀ ਨੂੰ ਅਪਣਾਉਂਦੇ ਆ ਤੇ ਪੂਰੇ ਪੰਜਾਬ 'ਚ ਘਟਾਓ ਨਾ ਉਹਨੂੰ। ਇਹ ਥੋੜੀ ਆ ਵੀ ਆ ਜਿਹੜਾ ਗਵਾਂਢ ਦਾ ਸ਼ਹਿਰ ਆ, ਕਿਉਂਕਿ ਉੱਥੇ ਕੋਈ ਗੁਰੂ ਸਾਹਿਬਾਨ ਨਹੀਂ ਗਏ ਜਾਂ ਉਹਨੂੰ ਪਵਿੱਤਰ ਅਸੀਂ ਡਿਕਲੇਅਰ ਨਹੀਂ ਕੀਤਾ, ਸਾਰੇ ਪੰਜਾਬ ਨੂੰ ਪਵਿੱਤਰ ਡਿਕਲੇਅਰ ਕਰੋ। ਕੈਮਰਾ ਲੈ ਕੇ ਚਲੇ ਜਾਇਓ ਅੱਜ ਤੋਂ 15 ਦਿਨ ਬਾਅਦ ਜਾਂ ਮਹੀਨੇ ਦਿਨ ਬਾਅਦ, ਉੱਥੇ ਜਾ ਕੇ ਜਿੱਥੇ ਮਰਜ਼ੀ ਪੁੜੀ ਲੈ ਲਿਓ, ਜਿਸ ਮਰਜ਼ੀ ਕੋਨੇ 'ਚ। ਕਿਹੜਾ ਲੀਡਰ ਗਿਆ, ਕਿਹੜਾ ਚੀਫ ਮਿਨਿਸਟਰ ਗਿਆ, ਕਿਹੜਾ ਪ੍ਰਧਾਨ ਮੰਤਰੀ, ਕਿਹੜਾ ਰਾਸ਼ਟਰਪਤੀ ਉੱਥੇ ਗਿਆ, ਸਾਰਿਆਂ ਨੂੰ ਕਰਕੇ ਤੁਸੀਂ ਤੁਹਾਡਾ ਕੋਈ ਕਰਤੂਤਾਂ ਜਾਣਦਾ ਨਹੀਂ, ਤੁਹਾਡਾ ਕਿਰਦਾਰ ਕੀ ਆ ਲੋਕ ਜਾਣਦੇ ਨਹੀਂ, ਤੁਸੀਂ ਕਿਹੋ ਜਿਹੀ ਰਾਜਨੀਤੀ ਕਰਦੇ ਲੋਕਾਂ ਨੂੰ ਵਾਕਿਫ ਨਹੀਂ ਹੈਗੇ, ਸਾਰਿਆਂ ਨੂੰ ਪਤਾ। ਗੁਰੂ ਨਾਨਕ ਦੇਵ ਜੀ ਦੇ 550ਵੇਂ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਸੀਗਾ, ਉਸ ਵੇਲੇ ਪਰ ਕੇਂਦਰ ਦੀ ਸਰਕਾਰ ਮੰਨ ਚੁੱਕੀ ਸੀਗੀ ਕਿ ਅਸੀਂ ਇਹਨੂੰ ਰਿਲੀਜ਼ ਕਰਦੇ ਹਾਂ। ਇਹਨਾਂ ਕੋਲ ਪ੍ਰਪੋਜ਼ਲ ਗਈ, ਕਿਉਂਕਿ ਉੱਥੇ ਦਿੱਲੀ ਦੇ ਵਿੱਚ ਹੋਣ ਕਰਕੇ ਦਿੱਲੀ ਵਾਲਿਆਂ ਨੇ ਉਹਨੂੰ ਰਿਹਾਈ ਦੇ ਆਰਡਰ ਦੇਣੇ ਸੀ। ਇਹੀ ਸਤਿੰਦਰ ਜੈਨ ਨਾ ਕਰਤੀ।
ਬੀਤੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸਦਨ ਦੇ ਵਿੱਚ ਬੋਲਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਤਿੰਨ ਸ਼ਹਿਰ ਨੇ, ਜਿਨ੍ਹਾਂ ਦੇ ਵਿੱਚ ਤਲਵੰਡੀ ਸਾਬੋ, ਅਨੰਦਪੁਰ ਸਾਹਿਬ, ਅੰਮ੍ਰਿਤਸਰ, ਇੱਥੇ ਦੇ ਜਿਹੜੇ ਨੇੜੇ ਤੇੜੇ ਦੇ ਗਲਿਆਰੇ ਨੇ, ਇਹਨਾਂ ਦੇ ਵਿੱਚ ਤੰਬਾਕੂ, ਬੀੜੀ, ਸਿਗਰਟ ਜਾਂ ਮੀਟ, ਸ਼ਰਾਬ, ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਆ ਉਹ ਨਹੀਂ ਵੇਚੀ ਜਾਏਗੀ। ਇਹਨਾਂ ਦੇ ਉੱਤੇ ਫੌਰੀ ਤੌਰ ਦੇ ਉੱਤੇ ਪਾਬੰਦੀ ਲਾਈ ਜਾਵੇ ਤੇ ਪਵਿੱਤਰ ਦਾ ਜਿਹੜਾ ਦਰਜਾ ਦਿੱਤਾ ਜਾਵੇ। ਇਸ ਉੱਤੇ ਗੱਲਬਾਤ ਕਰਾਂਗੇ ਕਿ ਪੰਜਾਬ ਸਰਕਾਰ ਨੇ ਇਹ ਬਿਆਨ ਜਾਂ ਇਸ ਮਤਾ ਕਿਸ ਤਰੀਕੇ ਨਾਲ ਪਾਸ ਕੀਤਾ, ਕਿਉਂਕਿ ਜਿਹੜੇ ਉੱਥੇ ਲੋਕ ਨੇ ਜਿਹੜੇ ਕੰਮ ਕਰਦੇ ਨੇ, ਹਾਲਾਂਕਿ ਸਿੱਖ ਤਾਂ ਨਹੀਂ ਚਾਹੁੰਦੇ ਕਿ ਗੁਰਦੁਆਰਿਆਂ ਦੇ ਨੇੜੇ ਤੇੜੇ ਕੋਈ ਤੰਬਾਕੂ ਵੇਚੇ ਜਾਂ ਕੋਈ ਮੀਟ ਵੇਚੇ ਜਾਂ ਕੋਈ ਸ਼ਰਾਬ ਵੇਚੇ, ਪਰ ਹਾਲਾਂਕਿ ਨਿਹੰਗ ਸਿੰਘ ਡਲੇ ਵੀ ਛਕਦੇ ਨੇ। ਦੂਜੇ ਪਾਸੇ ਜੇ ਪਾਕ ਪਵਿੱਤਰ ਧਰਤੀ ਦੀ ਵੀ ਗੱਲ ਕੀਤੀ ਜਾਵੇ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਆਉਣ ਵਾਲੇ ਦਿਨਾਂ ਦੇ ਵਿੱਚ ਸਭਾ ਦੇ ਦਿਨ ਸ਼ੁਰੂ ਹੋ ਜਾਣੇ ਆ, ਕਹਿੰਦੇ ਇੱਥੇ ਵੀ ਨੇੜੇ ਤੇੜੇ ਬਹੁਤ ਠੇਕੇ ਹੁੰਦੇ ਨੇ, ਇਹਨੂੰ ਵੀ ਸਰਕਾਰ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਸੀਗਾ। ਬਹੁਤੀ ਗੱਲਬਾਤ ਕਰਾਂਗੇ, ਪ੍ਰੋਫੈਸਰ ਮਨਜੀਤ ਸਿੰਘ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿ ਇਹ ਮਤੇ ਨੂੰ ਕਿਵੇਂ ਦੇਖਦੇ ਨੇ ਤੇ ਜਿਹੜੇ ਲੋਕਾਂ ਦੇ ਉੱਤੇ ਇਸ ਚੀਜ਼ ਦਾ ਕੋਈ ਪ੍ਰਭਾਵ ਪਏਗਾ ਜਿਹੜੇ ਨੇੜੇ ਤੇੜੇ ਦੇ ਨੇ, ਜਾਂ ਇਹਨੂੰ ਇੱਕ ਚੰਗਾ ਮੈਸੇਜ ਸਮਝਿਆ ਜਾਵੇ। ਸਰ, ਪਹਿਲਾਂ ਤਾਂ ਇਸ ਚੀਜ਼ ਨੂੰ ਸਮਝਾਓ, ਜਿਹੜਾ ਇਹ ਮਤਾ ਪਾਸ ਕੀਤਾ ਗਿਆ ਇਹ ਕਿੰਨਾ ਕੁ ਸ਼ਲਾਘਾਯੋਗ ਹੈ ਤੇ ਕਿੰਨਾ ਕੁ ਇਹਦੇ ਉੱਤੇ ਸਵਾਲ ਉੱਠ ਸਕਦੇ ਨੇ?
ਦੇਖੋ, ਅਸਲ 'ਚ ਨਾ ਜਿਹੜੀ ਪੰਜਾਬ ਸਰਕਾਰ ਹੈ ਝਾੜੂ ਵਾਲਿਆਂ ਦੀ, ਉਹ ਆਪਣੇ ਆਪ ਨੂੰ ਹਾਰਿਆ ਹਾਰਿਆ ਜਿਹਾ ਮਹਿਸੂਸ ਕਰ ਰਹੀ ਹੈ, ਥੱਕੇ ਥੱਕੇ ਮਹਿਸੂਸ ਕਰ ਰਹੀ ਹੈ। ਕਿਉਂ? ਜੋ ਲੋਕਾਂ ਨੂੰ ਵੱਡੇ ਵੱਡੇ ਸੁਪਨੇ ਦਿਖਾਲੇ, ਉਹ ਪੂਰੇ ਤੇ ਹੋ ਨਹੀਂ ਸਕੇ। ਲੋਕਾਂ ਨੇ ਵੋਟਾਂ ਵੀ ਬਹੁਤ ਪਾਈਆਂ, 42%। ਹੁਣ ਇਸ ਵੇਲੇ 94 ਮੈਂਬਰ ਆ ਉਹਨਾਂ ਦੇ। ਏਡੀ ਵੱਡੀ ਸਰਕਾਰ ਤੁਸੀਂ ਪੰਜਾਬ ਦੇ ਇਤਿਹਾਸ ਵਿੱਚ ਦੇਖ ਲਓ ਕਿ ਇੰਨੇ ਵੱਡੇ ਮੈਂਬਰਾਂ ਦੀ ਮੈਜੋਰਿਟੀ ਨਾਲ ਕਦੀ ਨਹੀਂ ਬਣੀ। ਤੇ ਜਿੱਡਾ ਵੱਡਾ ਸਿਰ ਓਡੀ ਵੱਡੀ ਦਰਦ। ਜੇ ਜਿੰਨੇ ਲੋਕਾਂ ਨੇ ਤੁਹਾਨੂੰ ਸਮਰਥਨ ਦਿੱਤਾ ਤੇ ਉਨੀਆਂ ਹੀ ਉਹਨਾਂ ਦੀਆਂ ਉਮੀਦਾਂ ਹੋਣਗੀਆਂ। ਕੀਤਾ ਕੁਝ ਨਹੀਂ। ਹੁਣ ਇਹ ਧਰਮ ਦੀ ਆੜ ਦੇ ਵਿੱਚ ਆਪਣੇ ਆਪ ਨੂੰ ਉਹਦੇ ਚੋਂ ਬਾਹਰ ਕੱਢ ਕੇ ਜਿਹੜੇ ਲੋਕਾਂ ਨੂੰ ਭੁਲਾਉਣਾ ਚਾਹੁੰਦੇ ਆ ਕਿ ਜੋ ਤੁਹਾਡੇ ਨਾਲ ਅਸੀਂ ਵਾਅਦੇ ਕੀਤੇ ਸੀ, ਹੁਣ ਉਸ ਪਾਸੇ ਨੂੰ ਕਿ ਨਹੀਂ ਜੀ, ਅਸੀਂ ਤਾਂ ਬੜੇ ਧਾਰਮਿਕ ਆ। ਮੈਂ ਕਿਹਾ ਇੱਥੇ ਹੀ ਸੁਣ ਲਓ ਹੁਣ। bhagwantman ਜਿਹੜੇ ਕਿ ਚੀਫ ਮਿਨਿਸਟਰ ਆ, ਜਿਹੜੇ ਹੈੱਡ ਆ ਇਸ ਪਾਰਟੀ ਦੇ ਜਾਂ ਇਸ ਸਰਕਾਰ ਦੇ ਹੈੱਡ ਆ ਇੱਥੇ ਪੰਜਾਬ ਦੇ ਅੰਦਰ, ਉਹ ਕਿੰਨੇ ਕੁ ਇਹਨਾਂ ਗੱਲਾਂ ਨੂੰ ਮੰਨਦੇ ਆ? ਉਹ ਆਪ ਕਿੰਨੇ ਕੁ ਇਸ ਗੱਲ ਨੂੰ ਮੰਨਦੇ ਆ? ਜੇ ਖੁਦ ਹੀ ਨਹੀਂ ਮੰਨਦੇ, ਤੁਸੀਂ ਲੋਕਾਂ ਨੂੰ ਮਤੇ ਪਾ ਪਾ ਕੇ ਕੀ ਦੱਸੋਗੇ ਬਈ? ਪਹਿਲਾਂ ਆਪ ਤੇ ਸੁਧਰੋ ਕੁਛ। ਤੁਸੀਂ ਤੇ ਕਸਮਾਂ ਖਾ ਖਾ ਕੇ ਫੇਰ ਉੱਥੇ ਹੀ ਚਲੇ ਜਾਂਦੇ, ਵਾਪਸ ਚਲੇ ਜਾਂਦੇ। ਇਸ ਲਈ ਇਹਨਾਂ ਗੱਲਾਂ ਦਾ ਸਿਵਾਏ ਇੱਕ ਰਾਜਨੀਤੀ ਤੋਂ ਔਰ ਇੱਕ ਧਰਮ ਦੀ ਆੜ ਵਿੱਚ ਥੋੜ੍ਹੀ ਜਿਹੀ ਆਪਣੀ ਡੁੱਬਦੀ ਹੋਈ ਛਵੀ ਨੂੰ ਦੁਬਾਰਾ ਬਹਾਲ ਕਰਨ ਤੋਂ ਹੋਰ ਇਹਦਾ ਕੋਈ ਮਤਲਬ ਨਹੀਂ ਹੈ।
ਤੁਹਾਡੇ ਹਿਸਾਬ ਦੇ ਨਾਲ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਮਤਾ ਪਾਸ ਕੀਤਾ ਕਿ ਭਾਵੇਂ ਅੰਮ੍ਰਿਤਸਰ ਸਾਹਿਬ ਹੈ, ਭਾਵੇਂ ਅਨੰਦਪੁਰ ਸਾਹਿਬ ਹੈ, ਭਾਵੇਂ ਤਲਵੰਡੀ ਸਾਬੋ ਹੈ, ਤਖਤ ਹੈ, ਜੇ ਇੱਥੇ ਨੇੜੇ ਤੇੜੇ ਕੋਈ ਸ਼ਰਾਬ, ਮੀਟ ਜਾਂ ਕੋਈ ਬੀੜੀ, ਕੁਛ ਵੀ ਤਰ੍ਹਾਂ ਦੀ ਕੋਈ ਸਮੋਕਿੰਗ ਵਾਲੀ ਚੀਜ਼ ਵੇਚਦਾ ਤੇ ਉਹਦੇ ਉੱਤੇ ਪਾਬੰਦੀ ਹੈ, ਉਹ ਦੁਕਾਨ ਉੱਥੇ ਨਹੀਂ ਲੱਗਣੀ ਚਾਹੀਦੀ। ਤੁਹਾਨੂੰ ਲੱਗਦਾ ਕਿ ਵੀ ਠੀਕ ਹੈ, ਇਹ ਚੀਜ਼ ਹੋਣੀ ਚਾਹੀਦੀ ਹੈ ਜੇ ਗੁਰਦੁਆਰੇ ਦੇ ਨੇੜੇ ਤੇੜੇ, ਕਿਉਂਕਿ 300 ਮੀਟਰ ਦਾ ਏਰੀਆ ਤਾਂ ਚਲੋ ਮੰਨਦੀ ਹੈ ਕਿ ਵੀ ਨਹੀਂ ਹੋਣੀ ਚਾਹੀਦੀ?
ਨਹੀਂ, ਦੇਖੋ, ਜਿਹੜੇ ਨੇੜੇ ਤੇੜੇ ਆ ਉਹ ਤੇ ਪਹਿਲਾਂ ਹੀ ਨਹੀਂ ਹੈਗਾ। ਈਵਨ ਅੰਮ੍ਰਿਤਸਰ ਨੂੰ ਪਹਿਲਾਂ ਹੀ ਤੁਸੀਂ ਪਵਿੱਤਰ ਡਿਕਲੇਅਰ ਕੀਤਾ ਹੋਇਆ ਉਹਦੇ 'ਚ, ਔਰ ਉਹਦੇ 'ਚ ਤੁਸੀਂ ਇਹੋ ਜਿਹਾ ਦੇਖੋਗੇ ਵੀ ਨਹੀਂ। ਪਰ ਐਵੇਂ ਜਾਣਬੁੱਝ ਕੇ ਜੋ ਮੂੰਹ 'ਚ ਆਏ ਉੱਥੇ ਬੋਲ ਦੇਣਾ, ਮਤਾ ਪਾਸ ਕਰ ਦੇਣਾ, ਉਹਦਾ ਕੋਈ ਅਰਥ ਨਹੀਂ। ਮੈਨੂੰ ਨਹੀਂ ਇਸ ਮੈਂ ਕੋਈ ਉਸ ਤਰ੍ਹਾਂ ਦਾ ਮੰਝਿਆ ਹੋਇਆ ਸਿੱਖ ਸਕਾਲਰ ਤਾਂ ਨਹੀਂ ਹੈ, ਪਰ ਸਿੱਖੀ ਘਰਾਂ 'ਚ ਪੈਦਾ ਹੋ ਕੇ ਲਗਾਤਾਰ ਉਹਨੂੰ ਸੁਣਦੇ ਸਮਝਦੇ ਜਿੰਨਾ ਕੁ ਵੀ ਆ ਉਹਦੀਆਂ ਚਰਚਾਵਾਂ 'ਚ ਜਾਂਦੇ ਆ। ਮੈਨੂੰ ਨਹੀਂ ਲੱਗਦਾ ਕਿਤੇ ਵੀ ਸਿੱਖਾਂ ਦੇ ਵਿੱਚ ਮੀਟ ਦੀ ਮਨਾਹੀ ਹੈ। ਜੇ ਨਸ਼ਿਆਂ ਦੀ ਹੈ ਤੇ ਸਾਰੇ ਨਸ਼ਿਆਂ ਦੀ ਮਨਾਹੀ ਹੈ। ਤੰਬਾਕੂ ਦਾ ਬਹੁਤ ਜ਼ਿਆਦਾ ਮੰਨਿਆ ਜਾਂਦਾ ਆ ਕਿ ਉਹ ਬਿਲਕੁਲ ਨਹੀਂ ਹੋ ਸਕਦਾ, ਪਰ ਬਾਕੀ ਨਸ਼ੇ ਕਿਉਂ ਹੋਣ ਜੀ? ਤੁਸੀਂ ਉਂਝ ਤੇ ਸਰਕਾਰਾਂ, ਇਹੀ ਸਰਕਾਰਾਂ, ਤੁਸੀਂ ਦੇਖੋ ਕਿੱਡੀ ਤਰਾਸਦੀ ਹੈ, ਕਿੱਡੀ ਜਾਣੀ ਕਹਿ ਲਓ ਜਾਅਲੀਪਣ ਹੈ ਇਸ ਗੱਲ ਦੇ ਵਿੱਚ, ਕਿੰਨਾ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ।
ਸਭ ਤੋਂ ਵੱਧ ਪੈਸਾ ਇਹਨਾਂ ਨੂੰ ਕਿੱਥੋਂ ਆਉਂਦਾ? ਸ਼ਰਾਬ ਵੇਚ ਕੇ। ਸ਼ਰਾਬ ਵੇਚੀ ਤੁਰੇ ਜਾਂਦੇ ਆ, ਤੁਸੀਂ ਉਸ ਨੂੰ ਇਨਕਰੇਜ ਕਰ ਰਹੇ ਆ ਵੀ ਹੋਰ ਪੀਓ, ਸਸਤੀ ਕਰਤੀ ਆ, ਹੋਰ ਪੀਓ, ਆਪ ਵੀ ਪੀਂਦੇ ਆ, ਦੂਜਿਆਂ ਨੂੰ ਵੀ ਪਿਲਾਉਂਦੇ ਆ। ਹੁਣ ਇਹ ਸ਼ਹਿਰਾਂ ਦੇ ਵਿੱਚ ਇੱਥੇ ਸ਼ਰਾਬ ਨਹੀਂ ਹੋਣੀ ਚਾਹੀਦੀ, ਕਿਉਂ ਬਈ? ਜੇ ਸਿੱਖੀ ਨੂੰ ਅਪਣਾਉਂਦੇ ਆ ਤੇ ਪੂਰੇ ਪੰਜਾਬ 'ਚ ਘਟਾਓ ਨਾ ਉਹਨੂੰ। ਇਹ ਥੋੜ੍ਹੀ ਆ ਵੀ ਆ ਜਿਹੜਾ ਗੁਆਂਢ ਦਾ ਸ਼ਹਿਰ ਆ, ਕਿਉਂਕਿ ਉੱਥੇ ਕੋਈ ਗੁਰੂ ਸਾਹਿਬਾਨ ਨਹੀਂ ਗਏ ਜਾਂ ਉਹਨੂੰ ਪਵਿੱਤਰ ਅਸੀਂ ਡਿਕਲੇਅਰ ਨਹੀਂ ਕੀਤਾ, ਸਾਰੇ ਪੰਜਾਬ ਨੂੰ ਪਵਿੱਤਰ ਡਿਕਲੇਅਰ ਕਰੋ, ਕੀ ਦਿੱਕਤ ਆ?
ਡਰਾਈ ਸਟੇਟ ਹੋਣਾ ਚਾਹੀਦਾ ਜਿਵੇਂ ਤੁਸੀਂ ਕਹਿ ਰਹੇ ਹੋ।
ਮੈਂ ਡਰਾਈ ਨਹੀਂ ਕਹਿ ਰਿਹਾ, ਡਰਾਈ ਤੇ ਕਰਨਗੇ ਸਗੋਂ ਹੋਰ ਮਾਫੀਆ ਪੈਦਾ ਹੋ ਜੂ। ਸਰਕਾਰ ਨੂੰ ਜਿਹੜਾ 10-12 ਹਜ਼ਾਰ 15,000 ਕਰੋੜ ਰੁਪਈਆ ਆਉਣਾ ਉਹ ਵੀ ਬੰਦ ਹੋ ਜੂ, ਉਹ ਚੱਲ ਜਾਊਗਾ ਪ੍ਰਾਈਵੇਟਾਂ ਤੇ। ਉਹ ਜਾ ਕੇ ਬਿਹਾਰ 'ਚ ਦੇਖੋ, ਗੁਜਰਾਤ 'ਚ ਦੇਖੋ, ਜਿਹੜੀਆਂ ਡਰਾਈ ਸਟੇਟ ਹੈਗੀਆਂ, ਸਰਕਾਰ ਦਾ ਪੈਸਾ ਖਤਮ ਹੋ ਜਾਂਦਾ ਤੇ ਦਾਰੂ ਜਿਹੜੀ ਮਰਜ਼ੀ ਲਓ, ਨਾਲੇ ਮਹਿੰਗੀ ਲਓ, ਨਾਲੇ ਮਾੜੀ ਲਓ, ਇਸ ਕਿਸਮ ਦਾ ਹੁੰਦਾ। ਉਹਦੇ ਨਾਲ ਨਹੀਂ ਹੋਣਾ ਹੈ। ਪਵਿੱਤਰ ਦਾ ਮਤਲਬ ਇੱਕ ਅਹਿਦ ਕਰਨਾ ਕਿ ਅਸੀਂ ਇਸ ਪਾਸੇ ਨੂੰ ਸਟੇਟ ਨੂੰ ਲਿਜਾਣਾ, ਉਹਦੇ ਲਈ ਸਟੈਪ ਬਾਈ ਸਟੈਪ ਹੀ ਲੈ ਕੇ ਜਾਓਗੇ, ਉਹਦੇ ਲਈ ਲੋਕਾਂ ਨੂੰ ਸਮਝਾਓਗੇ, ਲੋਕਾਂ ਨੂੰ ਰੁਜ਼ਗਾਰ ਦਿਓਗੇ, ਲੋਕਾਂ ਦੀ ਨੌਜਵਾਨਾਂ ਦੀਆਂ ਸਿਹਤਾਂ ਠੀਕ ਕਰੋਗੇ, ਉਹਨਾਂ ਨੂੰ ਸਪੋਰਟਸ ਵੱਲ ਲੈ ਕੇ ਜਾਓਗੇ। ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਕੁੱਲੀ ਗੁੱਲੀ ਜੁੱਲੀ ਜੋ ਬੇਸਿਕ ਆ ਡਿਗਨਿਟੀ ਦੇ ਨਾਲ, ਇਹ ਨਹੀਂ ਕਿ ਕਿਸੇ ਨੂੰ ਕਹੋ ਆ ਤੂੰ ਘਾਹ ਖੋਤਣ ਲੱਗ ਜਾ, ਹੁਣ ਪੜ੍ਹਿਆ ਲਿਖਿਆ ਪੰਜਾਬ ਦਾ ਨੌਜਵਾਨ ਤੈਨੂੰ ਸ਼ਾਮ ਨੂੰ 400 ਰੁਪਈਏ ਦੇ ਦਾਂਗੇ, ਉਹ ਥੋੜ੍ਹੀ ਕਰੂਗਾ। ਜੋ ਉਹਨਾਂ ਦਾ ਬਣਦਾ ਆ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਏ, ਉਹਨਾਂ ਨੂੰ ਟੈਕਨੋ ਸਵੀ ਬਣਾਇਆ ਜਾਏ। ਇਸ ਕਿਸਮ ਦੇ ਅੱਜ ਦੇ ਯੁੱਗ ਦੇ ਵਿੱਚ ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ AI ਦਾ ਯੁੱਗ ਆ ਗਿਆ, ਉਹਦੇ ਕਾਬਲ ਉਹਦੇ ਹਾਣੀ ਬਣਾਇਆ ਜਾਏ ਤੇ ਫਿਰ ਉਹ ਬਹੁਤ ਸਾਰੀਆਂ ਚੀਜ਼ਾਂ ਆਪ ਵੀ ਆਪਣੇ ਆਪ ਦੇ ਬੰਦਿਸ਼ ਲਾਉਣਗੇ। ਜੇ ਤੁਸੀਂ ਵੀ ਸਟੇਟ ਮਦਦ ਕਰੇ, ਗੌਰਮੈਂਟਾਂ ਮਦਦ ਕਰਨ, ਤੇ ਸਾਨੂੰ ਇੱਕ ਸਿਹਤਮੰਦ, ਸੁੱਚਾ, ਉੱਚਾ, ਸਿਹਤਮੰਦ, ਮਾਨਸਿਕ ਤੌਰ 'ਤੇ ਸਿਹਤਮੰਦ, ਸਰੀਰਕ ਤੌਰ 'ਤੇ ਸਿਹਤਮੰਦ, ਬੌਧਿਕ ਤੌਰ 'ਤੇ ਸਿਹਤਮੰਦ ਸਾਨੂੰ ਨੌਜਵਾਨ ਆਉਣ ਵਾਲੇ ਪੀੜ੍ਹੀਆਂ ਚਾਹੀਦੀਆਂ। ਉਹ ਨਹੀਂ ਕੰਮ ਕਰਨਾ ਸ਼ੋਸ਼ੇਬਾਜ਼ੀ ਛੱਡ ਕੇ ਕਿ ਦੇਖੋ ਜੀ ਅਸੀਂ ਬਹੁਤ ਵੱਡੇ ਧਾਰਮਿਕ ਹੋ ਗਏ ਹਾਂ, ਧਾਰਮਿਕ ਸਥਾਨ 'ਤੇ ਜਾ ਕੇ ਤੇ ਲੋਕਾਂ ਦਾ ਬੇਵਕੂਫ ਬਣਾਉਣ ਚੱਲੇ ਆ। ਇਹ 'ਚ ਥੋੜ੍ਹੀ ਤੁਸੀਂ ਜੇ ਤੁਹਾਨੂੰ ਸਿੱਖੀ ਨਾਲ ਪਿਆਰ ਹੈ ਫਿਰ ਸਿੱਖ ਬਣ ਜਾਓ, ਰੱਖੋ ਕੇਸ ਦਾੜੀ, ਤਾਂ ਅੰਮ੍ਰਿਤ ਵੀ ਛਕ ਲਓ, ਕੋਈ ਤੁਹਾਨੂੰ ਨਾ ਆ, ਤੁਸੀਂ ਆਪ ਬਣ ਕੇ ਦੱਸੋ ਨਾ ਪਹਿਲਾਂ, ਕੁਛ ਨਹੀਂ ਕਰਨਾ। ਉਹੋ ਹੀ ਸਾਰੀਆਂ ਚੁਟਕਲੇਬਾਜ਼ੀ, ਜੋ ਕੁਛ ਲੱਚੜ ਪਚੜ ਸਾਰਾ ਪਹਿਲਾਂ ਹੁੰਦਾ ਉਹ ਕਰੀ ਜਾਣਾ ਤੇ ਨਾਲ ਤੁਸੀਂ ਧਰਮ ਦਾ ਤੜਕਾ ਵੀ ਲਾਈ ਜਾਣਾ। ਇਹ ਧਰਮ ਨੂੰ ਰਾਜਨੀਤਿਕ ਲਾਹੇ ਲਈ ਨਾ ਨਿਫਲ ਜਿਹਨੂੰ ਕਹਿੰਦੇ ਆ, ਨਾ ਕਾਮਯਾਬ ਕੋਸ਼ਿਸ਼ ਤੋਂ ਇਲਾਵਾ ਕੁਛ ਨਹੀਂ। ਮੈਂ ਕਿਉਂ ਕਹਿ ਰਿਹਾ, ਸਵੇਰੇ ਮੈਨੂੰ ਦੋ ਫੋਟੋਗ੍ਰਾਫਰ, ਦੋ ਜਰਨਲਿਸਟ ਮਿਲੇ ਜਿਹੜੇ ਉੱਥੇ ਕਵਰ ਕਰ ਰਹੇ ਸੀ, ਵੱਡੇ ਪੇਪਰਾਂ ਦੇ, ਸਧਾਰਨ ਨਹੀਂ ਹੈਗੇ। ਉਹਨਾਂ ਦਾ ਕੋਈ ਇੰਟਰਸਟ ਨਹੀਂ ਝੂਠ ਬੋਲਣ 'ਚ। ਮੈਨੂੰ ਕਹਿੰਦੇ ਪ੍ਰੋਫੈਸਰ ਸਾਹਿਬ ਤੁਸੀਂ ਨਹੀਂ ਗਏ? ਮੈਂ ਕਿਹਾ ਮੈਂ ਜਾ ਨਹੀਂ ਸਕਿਆ, ਇੱਥੇ ਆਪਾਂ ਫਸੇ ਸੀ ਯੂਨੀਵਰਸਿਟੀ ਦੀ ਮੂਵਮੈਂਟ 'ਚ। ਕਹਿੰਦੇ ਉੱਥੇ ਤਾਂ ਹੋਇਆ ਹੀ ਕੁਛ ਨਹੀਂ, ਇਹਨਾਂ ਦਾ ਤੰਬੂ ਹੀ ਖਾਲੀ ਪਿਆ ਸੀ ਉੱਥੇ ਤੇ ਸਾਰੇ ਜਿਹੜੇ SGPC ਵੱਲੋਂ ਪ੍ਰੋਗਰਾਮ ਸਾਰੇ ਚੱਲ ਰਹੇ ਸੀ, ਉਹ 'ਚ ਲੋਕ ਸਾਰੇ ਬੈਠੇ ਸੀ, ਇਹਨਾਂ ਦੇ ਤੇ ਸਾਰਾ ਤੰਬੂ ਹੀ ਖਾਲੀ, ਜਲੂਸ ਨਿਕਲ ਗਿਆ। ਮੈਂ ਕਿਹਾ, ਮੈਂ ਤਾਂ ਉਹਨਾਂ ਨੂੰ ਮਜ਼ਾਕ ਕਰ ਰਿਹਾ ਸੀ, ਮੈਂ ਕਿਹਾ ਮੈਨੂੰ ਕੱਲ੍ਹ ਦੱਸ ਦੇ, ਮੈਂ ਹੋਰ ਕੱਢ ਦਿੰਦਾ। ਖੈਰ, ਇਹ ਹਾਲਤ ਆ ਵੀ ਜੋ ਇਹਨਾਂ ਨੇ ਲੋਕਾਂ ਦੀ ਅੱਖਾਂ 'ਚ ਧੂਲ ਝੋਕਣੀ ਚਾਹੀ ਇਹੋ ਜਿਹੇ ਰੈਜ਼ੋਲੂਸ਼ਨ ਪਾਸ ਕਰਕੇ, ਉਹ ਕਾਮਯਾਬ ਨਹੀਂ ਹੋਏ, ਕਿਉਂਕਿ ਲੋਕਾਂ ਨੂੰ ਪਤਾ ਇਹਨਾਂ ਦਾ ਕਿ ਇਹਨਾਂ ਦਾ ਕਰਨੀ ਤੇ ਕਹਿਣੀ 'ਚ ਕਿੰਨਾ ਫਰਕ ਆ, ਕਥਨੀ ਤੇ ਕਹਿਣੀ 'ਚ ਕਿੰਨਾ ਫਰਕ ਆ। ਦੂਜੀ ਗੱਲ, ਪ੍ਰੈਕਟੀਕਲੀ ਇਹਦਾ ਕੀ ਹੋਣਾ?
ਜੀ,
ਨਹੀਂ ਹੁੰਦਾ, ਤੁਸੀਂ ਨਹੀਂ ਨਹੀਂ ਕੁਝ ਵੀ ਨਹੀਂ ਹੋਊਗਾ।
ਬੰਦ ਨਹੀਂ ਹੋਣਾ ਜਿਸ ਤਰੀਕੇ ਦੇ ਨਾਲ ਭਾਵੇਂ ਦਾਰੂ ਹੈ, ਭਾਵੇਂ ਬੀੜੀਆਂ ਸਿਗਰਟਾਂ, ਉਹ ਉਵੇਂ ਵਿਕਦੀਆਂ ਰਹਿਣੀਆਂ।
ਤੁਸੀਂ, ਮੈਂ ਕਿਹਾ ਤੁਸੀਂ ਆਹ ਕੈਮਰਾ ਲੈ ਕੇ ਚਲੇ ਜਾਇਓ, ਅੱਜ ਤੋਂ 15 ਦਿਨ ਬਾਅਦ ਜਾਂ ਮਹੀਨੇ ਦਿਨ ਬਾਅਦ, ਉੱਥੇ ਜਾ ਕੇ ਜਿੱਥੇ ਮਰਜ਼ੀ ਪੁੜੀ ਲੈ ਲਿਓ, ਜਿਸ ਮਰਜ਼ੀ ਕੋਨੇ 'ਚ, ਸਾਰੇ ਅੰਬਰ, ਉਹ ਸਭ ਤੋਂ ਵੱਧ ਜਿਹੜਾ ਸ਼ਹਿਰ ਜਿੱਥੇ ਸਭ ਤੋਂ ਪਹਿਲਾਂ ਜਿਹੜਾ ਚਰਚਾ 'ਚ ਹੋਇਆ ਮੈਨੂੰ ਉਹ ਪਿੰਡ ਆ, ਉਹ ਨਾਲ ਅੰਮ੍ਰਿਤਸਰ ਦੇ ਨਾਲ ਹੀ ਆ ਪਿੰਡ, ਹੋਰ ਕਿੱਥੇ ਆ? ਉਹ ਕਿਹੜਾ ਪਵਿੱਤਰ ਹੋ ਜੂਗਾ ਇੰਜ? ਉਹ ਅੱਜ ਵੀ ਉਸੇ ਤਰ੍ਹਾਂ ਹੀ ਆ। ਤੁਸੀਂ ਜੇ ਪਵਿੱਤਰ ਦਰਜਾ ਦੇਣ ਦੇ ਨਾਲ ਹੀ ਪੰਜਾਬ ਨਸ਼ਿਆਂ ਤੋਂ ਬਚ ਸਕਦਾ, ਫਿਰ ਤੇ ਬਹੁਤ ਦੇਰ ਪਹਿਲਾਂ ਕਰ ਦੇਣਾ ਚਾਹੀਦਾ ਸੀ, ਵੀ ਲੇਟ ਹੋ ਗਏ ਆ। ਪਰ ਸਾਨੂੰ ਪਤਾ ਕਿ ਇਹ ਸ਼ੋਸ਼ੇਬਾਜ਼ੀ ਹੈ, ਇਹ ਸਿਰਫ ਧਾਰਮਿਕ ਭਾਵਨਾਵਾਂ ਵਾਲੇ ਲੋਕਾਂ ਦਾ ਥੋੜ੍ਹਾ ਸਮਰਥਨ ਜਤਾਉਣ ਲਈ ਤੇ ਉਹਨਾਂ ਦੇ ਵਿੱਚ ਆਪਣੀ ਭਾਲ ਖੱਟਣ ਲਈ, ਫੋਕੀ ਸ਼ੋਹਰਤ ਖੱਟਣ ਤੋਂ ਇਲਾਵਾ ਹੋਰ ਇਹਨਾਂ ਰੈਜ਼ੋਲੂਸ਼ਨ ਦਾ ਕੋਈ ਕੰਮ ਨਹੀਂ। ਜਿਹੜੇ ਕੰਮ ਕਰਨੇ ਆ ਉਹ ਹੋਏ ਨਹੀਂ, ਹੁਣ ਇਸ ਪਾਸੇ ਲੱਗੇ ਹੋਏ ਆ ਆਪਣਾ ਥੋੜ੍ਹਾ ਕਿਸੇ ਨਾ ਕਿਸੇ ਤਰੀਕੇ ਨਾਲ ਡੰਗ ਟਪਾਉਣ ਲਈ।
ਜਿਹੜੇ ਲੋਕ ਇਹ ਵੀ ਕਹਿੰਦੇ ਆ ਕਿ ਵੀ ਚਲੋ ਮੀਟ ਦੀ ਤਾਂ ਗੱਲ ਇੱਕ ਵੱਖਰੀ ਹੈ, ਮੀਟ ਤਾਂ ਹਰ ਥਾਂ 'ਤੇ ਵਿਕਦਾ, ਨਿਹੰਗ ਸਿੰਘ ਵੀ ਛਕ ਲੈਂਦੇ ਆ। ਕੀ ਲੱਗਦਾ ਕਿ ਵੀ ਮੀਟ ਵਾਲੀਆਂ ਦੁਕਾਨਾਂ ਜੇ ਬੰਦ ਹੋਣਗੀਆਂ, ਜਾਂ ਠੇਕੇ ਤਾਂ ਮੋਸਟਲੀ ਸਰਕਾਰ ਦੇ ਹੁੰਦੇ ਆ, ਜੇ ਕੋਈ ਪ੍ਰਾਈਵੇਟ ਕਰਿੰਦਾ ਚਲਾ ਰਿਹਾ ਤਾਂ ਮੋਸਟਲੀ ਸਰਕਾਰ ਦੇ ਠੇਕੇ ਹੁੰਦੇ ਆ, ਉੱਥੋਂ ਰੈਵਨਿਊ ਸਰਕਾਰ ਨੂੰ ਜਾਂਦਾ, ਤੇ ਇਹ ਕਿਵੇਂ ਬੰਦ ਹੋਣਗੇ, ਕਿਵੇਂ ਪੋਸੀਬਲ ਹੋਣਗੇ ਜੇ ਨੇੜੇ ਤੇੜੇ ਹੈਣਗੇ, 400 ਮੀਟਰ 500 ਮੀਟਰ ਦੇ ਨੇੜੇ ਤੇੜੇ ਹੈਗੇ?
ਬਿਲਕੁਲ ਨਹੀਂ, ਸਭ ਤੋਂ ਪਹਿਲਾਂ ਤੇ ਇਹ ਹੈ ਕਿ ਇੱਕ ਹੋਰ ਵੀ ਕਲੈਸ਼ ਆਉਣਗੇ ਨਾ, ਜਿਹਨੇ ਹੁਣ ਠੇਕਾ ਇਹ ਸੋਚ ਕੇ ਦਿੱਤਾ ਕਿ ਆਹ ਬੰਦੇ ਸਾਰਿਆਂ ਨੂੰ ਮੈਂ ਸ਼ਰਾਬ ਵੇਚਣੀ ਆ, ਉਹਨੇ ਪੈਸੇ ਦਿੱਤੇ ਨਾ ਔਕਸ਼ਨ 'ਚ, ਪਹਿਲਾਂ ਉਹਨੂੰ ਕੰਪਨਸੇਟ ਕਰੋਗੇ। ਤੁਸੀਂ ਕਹੋਗੇ ਠੀਕ ਹੈ ਜੀ, ਮੇਰੀ ਸ਼ਰਾਬ ਵੇਚਣੀ ਬੰਦ ਹੋ ਗਈ, ਮੈਂ ਬੰਦ ਵੀ ਕਰ ਦਿੰਦਾ, ਮੈਨੂੰ ਜਿਹੜਾ ਇੰਨੀ ਕੁ ਮੇਰੀ ਆਮਦਨ ਹੋ ਗਈ, ਬਾਕੀ ਮੈਨੂੰ ਦਿਓ। ਇਹ ਹੋ ਸਕਦਾ ਉੱਥੇ ਵੀ ਅੰਡ ਸੰਡ ਕੁਝ ਕਰ ਜਾਣ ਕਿ ਤੂੰ ਇਹ ਸ਼ੋਅ ਕਰ ਦੇ ਕਿ ਮੇਰੇ ਕੋਲ ਪੈਸੇ ਬਣੇ ਨਹੀਂ, ਇੰਨੇ ਮੇਰੇ ਰਹਿੰਦੇ ਆ, ਜਿੰਨੇ ਤੈਨੂੰ ਵਾਧੂ ਅਸੀਂ ਦਿਆਂਗੇ ਉਹਦੇ ਅੱਧੇ ਤੇਰੇ ਅੱਧੇ ਸਾਡੇ। ਮਤਲਬ ਹਰ ਗੱਲ 'ਚ ਕਿਤੇ ਨਾ ਕਿਤੇ ਕਮਾਈ ਦੇ ਸਾਧਨ ਲੱਭਣਗੇ। ਜਿਹੜਾ ਨਸ਼ਾ ਛਡਾਉਣਾ ਨਾ, ਭਾਵੇਂ ਉਹ ਦਾਰੂ ਦਾ ਹੋਵੇ, ਦਾਰੂ ਦਾ ਤਾਂ ਚਲੋ ਥੋੜ੍ਹਾ ਜਿਹਾ ਸੌਖਾ ਆ, ਫਿਰ ਵੀ ਜੇ ਕੋਸ਼ਿਸ਼ ਸਟੇਟ ਕਰੇ ਬੜਾ ਘੱਟ ਸਕਦਾ ਆ, ਪਰ ਜਿਹੜਾ ਦੂਜੇ ਨਸ਼ੇ ਲੱਗ ਗਏ ਆ, ਜਿਸ ਤਰ੍ਹਾਂ ਚਿੱਟਾ ਜਾਂ ਹੋਰ, ਉਹ ਬਹੁਤ ਜੋਖਮ ਵਾਲਾ ਕੰਮ ਹੈ। ਉਹ ਤੇ ਬੰਦੇ ਨੂੰ ਖਾ ਜਾਂਦਾ 5-4 ਸਾਲਾਂ 'ਚ, ਤੇ ਬੱਚੇ ਦਾ ਮਤਲਬ ਕਿਸੇ ਵੀ ਨੌਜਵਾਨ ਤੋਂ ਨੌਜਵਾਨ ਦਾ ਰਹਿਣ ਨਹੀਂ ਦਿੰਦਾ ਕੁਛ, ਇੰਨਾ ਜ਼ਿਆਦਾ ਉਹ ਡਿਪੈਂਡੈਂਟ ਹੋ ਜਾਂਦਾ, ਘਰ ਉੱਜੜ ਜਾਂਦੇ, ਪਿੰਡ, ਮਤਲਬ ਸਮਝ ਲਓ ਪੂਰਾ ਟੱਬਰ ਉੱਜੜ ਜਾਂਦਾ ਇੱਕ ਬੱਚੇ ਦੇ ਨਾਲ।
ਜੇ ਸੱਚੀ ਮੁੱਚੀ ਨਸ਼ੇ ਬੰਦ ਕਰਨੇ ਆ ਤੇ ਤੁਸੀਂ ਕਿਉਂ ਨਹੀਂ ਪੰਜਾਬ 'ਚ ਅੱਜ ਤੱਕ ਕਰ ਸਕੇ? ਤੁਸੀਂ ਕਹਿੰਦੇ ਆ, ਜਦੋਂ ਤੁਹਾਨੂੰ ਪੁੱਛਦੇ ਆ, ਅਸੀਂ 30,000 ਬੰਦੇ ਸਮਗਲਰ 30, ਇਹਦਾ ਮਤਲਬ ਸਾਰਾ ਪੰਜਾਬ ਹੀ ਸਮਗਲਰ ਬਣਿਆ ਹੋਇਆ।
ਹੂੰ
ਕਿਸੇ ਦੇ ਕੋਲ 10 ਗ੍ਰਾਮ, 5 ਗ੍ਰਾਮ, 20 ਗ੍ਰਾਮ ਜੋ ਵੀ ਨਿਕਲਿਆ, ਕਿਸੇ ਤਰੀਕੇ ਨਾਲ ਨਿਕਲਿਆ, ਉਹ ਪੈਡਲਰ ਹੋਊਗਾ ਜਾਂ ਛੋਟਾ। ਤੁਸੀਂ ਉਹਨਾਂ ਨੂੰ ਸਮਗਲਰਾਂ ਦੇ ਖਿਤਾਬ, ਬਾਹਰ ਖਬਰ ਜਾਂਦੀ ਹੈ ਕਿ ਪਤਾ ਨਹੀਂ ਸਾਰਾ ਪੰਜਾਬ ਹੀ ਸਮਗਲਿੰਗ ਦੇ ਵਿੱਚ ਹੀ ਲੱਗ ਗਿਆ।
ਹੂੰ
ਇਸ ਲਈ ਤੁਸੀਂ ਆਪਣੀ ਰਾਜਨੀਤਿਕ ਲਾਹਾ ਲੈਣ ਲਈ ਗਲਤ ਬਿਆਨਬਾਜ਼ੀ ਕਰਦੇ ਆ, ਪੰਜਾਬ ਦਾ ਅਕਸ ਵੀ ਵਿਗਾੜਦੇ ਆ, ਧਰਾਤਲ ਤੇ ਕੁਝ ਕਰਦੇ ਵੀ ਨਹੀਂ।
ਹੂੰ
ਇਹ ਸਾਰੇ ਦੀ ਭੂਮਿਕਾ ਜਿਹੜੀ ਆ, ਲੋਕ ਹੁਣ 27 ਦੇ ਵਿੱਚ ਜਦੋਂ ਇਹਨਾਂ ਨੇ ਵੋਟਾਂ ਮੰਗਣ ਜਾਣਾ, ਉਹਦਾ ਇਹ ਜਵਾਬਦੇਹੀ ਤੇ ਕਰਨਗੇ ਨਾ।
ਹੂੰ
ਹੁਣ ਉੱਥੇ ਜਾਣ ਤੋਂ ਡਰ ਲੱਗ ਰਿਹਾ ਤੇ ਇਹ ਪਹਿਲਾਂ ਇਹੋ ਜਿਹੀਆਂ ਤਿਆਰੀਆਂ ਕਰਕੇ ਕਦੀ ਅਨੰਦਪੁਰ ਸਾਹਿਬ ਚਲੇ ਜਾਓ, ਉੱਥੇ ਜਾ ਕੇ ਸ਼ਾਇਦ ਸਾਡਾ ਹੋ ਜੇ, ਸਾਰੇ ਵੱਡੇ ਵੱਡੇ ਲੀਡਰ ਆਪਣਾ ਪੂਰਾ ਧੂਮ ਧਮੱਕਾ ਕਰਨਾ ਚਾਹੁੰਦੇ।
ਹੂੰ
ਕਿਹੜਾ ਲੀਡਰ ਗਿਆ, ਕਿਹੜਾ ਚੀਫ ਮਿਨਿਸਟਰ ਗਿਆ, ਕਿਹੜਾ ਪ੍ਰਧਾਨ ਮੰਤਰੀ, ਕਿਹੜਾ ਰਾਸ਼ਟਰਪਤੀ ਉੱਥੇ ਗਿਆ, ਸਾਰਿਆਂ ਨੂੰ ਕਰਕੇ ਤੁਸੀਂ ਤੁਹਾਡਾ ਕੋਈ ਕਰਤੂਤਾਂ ਜਾਣਦਾ ਨਹੀਂ, ਤੁਹਾਡਾ ਕਿਰਦਾਰ ਕੀ ਆ ਲੋਕ ਜਾਣਦੇ ਨਹੀਂ, ਤੁਸੀਂ ਕਿਹੋ ਜਿਹੀ ਰਾਜਨੀਤੀ ਕਰਦੇ ਲੋਕਾਂ ਨੂੰ ਵਾਕਿਫ ਨਹੀਂ ਹੈਗੇ, ਸਾਰਿਆਂ ਨੂੰ ਪਤਾ।
ਹੂੰ
ਇਸ ਲਈ ਇਹੋ ਜਿਹੀਆਂ ਗੱਲਾਂ ਤੇ ਜਿਹੜੀਆਂ ਕੀਤੀਆਂ ਕੀਤੀਆਂ ਗਈਆਂ, ਮੈਨੂੰ ਲੱਗਦਾ ਰਾਜਨੀਤਿਕ ਤੌਰ ਤੇ ਵੀ ਇਹ ਜੋ ਲਾਹਾ ਲੈਣਾ ਚਾਹੁੰਦੇ ਸੀ, ਲਾਹੇ ਦੀ ਜਗ੍ਹਾ ਇਹਨਾਂ ਨੂੰ ਨੁਕਸਾਨ ਹੀ ਹੋਇਆ।
ਹੂੰ ਹੂੰ
ਤੁਸੀਂ ਨਹੀਂ ਇਕੱਲੇ Interview ਕਰ ਰਹੇ, ਜਗ੍ਹਾ ਜਗ੍ਹਾ ਇਸ ਗੱਲ ਦੀ ਭਰਸਨਾ ਹੋ ਰਹੀ ਹੈ ਕਿ ਇਹਨਾਂ ਨੂੰ ਉਸ ਜਗ੍ਹਾ ਦੇ ਉੱਤੇ ਪੈਰਲਲ ਜਿੱਥੇ ਇੱਕ ਧਾਰਮਿਕ ਸਾਰੇ ਇਕੱਠ ਲੋਕ ਸ਼ਰਧਾ ਨਾਲ ਜਾ ਹੀ ਰਹੇ, ਪਹਿਲਾਂ ਹਰ ਸਾਲ ਹੁੰਦੇ ਹੀ ਆ, ਹਰ ਵਾਰ ਹੁੰਦੇ ਆ, ਉਹ ਕਰ ਹੀ ਰਹੇ ਸੀ, ਤੁਸੀਂ ਸਰਕਾਰ ਨੂੰ ਪੈਰਲਲ ਉੱਥੇ ਕਿਉਂ ਖੜਾ ਕਰਤਾ?
ਹੂੰ ਹੂੰ ਪਰ ਇਹ ਵੀ ਇੱਕ ਹਾਸੋਹੀਣੀ ਗੱਲ ਹੀ ਹੈ ਕਿ ਗੁਰਦੁਆਰਿਆਂ ਦੇ ਨੇੜੇ ਤੇੜੇ ਕੋਈ ਦੁਕਾਨ ਤਾਂ ਲੱਗਣ ਹੀ ਨਹੀਂ ਦਿੰਦਾ। ਜੇ ਕੋਈ ਵੱਡਾ ਤਖ਼ਤ ਹੈ, ਤਖ਼ਤ ਦੇ ਆਲੇ ਦੁਆਲੇ ਨਾ ਤਾਂ ਕੋਈ ਸ਼ਰਾਬ ਦੀ ਦੁਕਾਨ ਲੱਗਣ ਦੇਊਗਾ, ਨਾ ਕੋਈ ਮੀਟ ਦੀ। ਮੀਟ ਦੀ ਤਾਂ ਚਲੋ ਜੇ ਲੱਗ ਵੀ ਜਾਂਦੀ ਹੈ, ਕੋਈ 200-300 ਮੀਟਰ ਜਾਂ 400 ਮੀਟਰ ਦੀ ਦੂਰੀ 'ਤੇ ਹੁੰਦੀ ਹੈ। ਨਾ ਕੋਈ ਤੰਬਾਕੂ ਵੇਚਣ ਦਿੰਦਾ, ਨਿਹੰਗ ਸਿੰਘ ਆਪਣੀ ਕਾਰਵਾਈ ਕਰ ਦਿੰਦੇ ਆ। ਕਿ ਲੱਗਦਾ ਕਿ ਸਰਕਾਰ ਨੂੰ ਇੰਨਾ ਜ਼ੋਰ ਉਹਦੇ ਉੱਤੇ ਲਾਉਣਾ ਚਾਹੀਦਾ ਸੀਗਾ ਕਿ ਵੀ ਅਸੀਂ ਆਹ ਇਹਦਾ ਮਤਾ ਪਾਸ ਕਰ ਦਿੰਦੇ ਹਾਂ, ਜਾਂ ਤਾਂ ਫਿਰ ਬਾਕੀ ਵੀ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਵੀ ਵਿੱਚ ਲੈਣਾ ਚਾਹੀਦਾ, ਫਤਿਹਗੜ੍ਹ ਸਾਹਿਬ ਜਾਂ ਹੋਰ ਪੂਰੀ
ਨਹੀਂ ਨਹੀਂ, ਇਸ ਤਰ੍ਹਾਂ ਨਹੀਂ। ਚਲੋ ਤੁਸੀਂ ਇਹਨਾਂ ਦੀ ਗੱਲ ਹੀ ਮੰਨ ਲਓ, ਆਪਾਂ ਆਪਣੀ ਗੱਲ ਹੋਰ ਸਲਾਹ ਨਾ ਦਈਏ।
ਹੂੰ ਹੂੰ
ਇਹ ਕਿਉਂ ਕੀਤਾ? ਹੋਰ ਕੁਝ ਕਰ ਨਹੀਂ ਸੀ ਸਕਦੇ?
ਹੂੰ
ਹੋਰ ਕੀ ਕਰਦੇ ਦੱਸੋ?
ਹੂੰ
ਇਹ ਬੰਦੀ ਸਿੰਘਾਂ ਨੂੰ ਛਡਾਉਣ ਦੀ ਗੱਲ ਕਰਦੇ, ਉੱਥੇ ਅਕਾਲੀ ਕਰਨਗੇ, ਐਸਜੀਪੀਸੀ ਕਰੂਗੀ, ਜਾਂ ਜਿਹੜੇ ਹੋਰ ਸਾਡੇ ਕਮੇਟੀਆਂ ਲੱਗੀਆਂ ਹੋਈਆਂ ਬਣ ਕੇ ਲੋਕ ਆਪ ਲੱਗੇ ਹੋਏ, ਆਪ ਮਾਰ ਲੱਗੇ।
ਹੂੰ ਉਹ ਤਾਂ ਲੋਕਾਂ ਦੇ ਸਵਾਲ ਨੇ, ਅਕਾਲੀ ਦਲ ਦੇ ਵੀ ਸਵਾਲ ਨੇ ਕਿ ਇਹਨਾਂ ਨੇ ਤਾਂ ਸਾਈਨ ਹੀ ਨਹੀਂ ਕੀਤੇ ਦਵਿੰਦਰਪਾਲ ਭੁੱਲਰ ਦੇ, ਪ੍ਰੋਫੈਸਰ ਦਵਿੰਦਰਪਾਲ।
ਮੈਂ ਕਿਹਾ ਕਿੰਨੀਆਂ ਮੀਟਿੰਗਾਂ, ਕਿੰਨੀ ਵਾਰੀ ਪ੍ਰਪੋਜ਼ਲ ਆਈ, ਉਦੋਂ ਕੇਂਦਰ ਨੇ ਵੀ ਭੇਜਿਆ ਉਹ ਗੁਰੂ ਨਾਨਕ ਦੇਵ ਜੀ ਦੇ 550ਵੇਂ ਜਿਹੜਾ ਇਹ ਸੀਗਾ, ਹਾਂ, ਪ੍ਰਕਾਸ਼ ਪੁਰਬ ਮਨਾਇਆ ਸੀਗਾ, ਉਸ ਵੇਲੇ ਪਰ ਇਹ ਕੇਂਦਰ ਦੀ ਸਰਕਾਰ ਮੰਨ ਚੁੱਕੀ ਸੀਗੀ ਕਿ ਅਸੀਂ ਇਹਨੂੰ ਰਿਲੀਜ਼ ਕਰਦੇ ਹਾਂ।
ਪ੍ਰਕਾਸ਼ ਪੁਰਬ। ਹੂੰ
ਇਹਨਾਂ ਕੋਲ ਪ੍ਰਪੋਜ਼ਲ ਗਈ, ਕਿਉਂਕਿ ਉੱਥੇ ਦਿੱਲੀ ਦੇ ਵਿੱਚ ਹੋਣ ਕਰਕੇ ਦਿੱਲੀ ਵਾਲਿਆਂ ਨੇ ਉਹਨੂੰ ਰਿਹਾਈ ਦੇ ਆਰਡਰ ਦੇਣੇ ਸੀ।
ਹੂੰ
ਇਹੀ ਸਤਿੰਦਰ ਜੈਨ ਨਾ ਕਰਤੀ।
ਹੂੰ ਹੂੰ
ਇਹੀ ਬੰਦੇ ਉਹਨਾਂ ਨੂੰ ਅੰਦਰ ਰੱਖਣ ਵਾਲੇ, ਇਹ ਕਿਹੜੇ ਮੂੰਹ ਨਾਲ ਕਹਿਣਗੇ?
ਹੂੰ
ਅਸੀਂ ਤੇ ਕਹਿ ਰਹੇ ਸੀਗੇ ਕਿ ਜੇ ਤੁਸੀਂ ਸਿੱਖੀ ਮੱਤ ਦੇ ਲੋਕਾਂ ਦਾ ਜਾਂ ਜਿਨ੍ਹਾਂ 'ਚ ਸਿੱਖੀ ਦੀ ਸ਼ਰਧਾ ਹੈਗੀ ਆ, ਉਹਨਾਂ ਦਾ ਤੁਸੀਂ ਰਾਜਨੀਤਿਕ ਲਾਹਾ ਲੈਣਾ ਚਾਹੁੰਦੇ ਆ ਜਾਂ ਸਪੋਰਟ ਲੈਣਾ ਚਾਹੁੰਦੇ ਆ, ਤਾਂ ਫਿਰ ਗੱਜੋ, ਉਹਨਾਂ ਵਾਂਗੂ ਗੱਜੋ ਜਿਸ ਤਰ੍ਹਾਂ ਸਿੱਖ ਗੱਜਦੇ ਆ।
ਹੂੰ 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 ਹੂੰ
ਉਹ ਫਿਰ ਹੁਣ ਜਿਹੜੀਆਂ ਭੇਡਾਂ ਵਾਲੀ ਮਾਨਸਿਕਤਾ ਹੋਵੇ ਜਾਂ ਜਿਨ੍ਹਾਂ ਦੀ ਬੱਕਰੀਆਂ ਵਾਲੀ ਮਾਨਸਿਕਤਾ ਹੋਵੇ, ਉਹ ਸ਼ੇਰ ਵਾਂਗੂ ਕਿਵੇਂ ਹੋਣਗੇ? ਉਹ ਤੇ ਮੀਂ ਮੀਂ ਕਰਨਗੇ।
ਹੂੰ ਹੂੰ
ਉਸ ਕਰਕੇ ਉਹ ਨਹੀਂ ਹੋ ਪਾਉਣਾ ਸੀਗਾ। ਜਾਂ ਤੇ ਫਿਰ ਉੱਥੇ ਕਹਿੰਦੇ ਕਿ ਹਾਂ ਜੀ, ਜੇ ਤੁਸੀਂ ਨਹੀਂ ਛੱਡਦੇ ਬੰਦੀ ਸਿੰਘਾਂ ਨੂੰ ਜਾਂ ਜਿਹੜੇ ਵੀ ਖਾਲਸੇ ਦੇ ਹੋਰ ਇੰਨੇ ਚਿਰ ਦੇ ਪੈਂਡਿੰਗ ਸਾਰੇ ਮਸਲੇ ਹੈ, ਜੇ ਤੁਸੀਂ ਕੇਂਦਰ ਉਹਨਾਂ ਦੇ ਉੱਤੇ ਨਹੀਂ ਅਮਲ ਕਰਦਾ ਤੇ ਅਸੀਂ ਜੇਲ੍ਹਾਂ ਭਰਾਂਗੇ।
ਜਾਂ ਚੰਡੀਗੜ੍ਹ ਦਾ ਮੁੱਦਾ। ਹੂੰ
ਪਤਾ ਲੱਗਦਾ ਕਿ ਵਾਕਿਆ ਯਾਰ ਇਸ ਧਰਤੀ ਦਾ ਅਸਰ ਹੋਇਆ, ਅਨੰਦਪੁਰ ਸਾਹਿਬ ਦਾ ਇਹਨਾਂ ਤੇ ਅਸਰ ਹੋਇਆ। ਇਹ ਅਸਰ ਲੈਣ ਦੀ ਜਗ੍ਹਾ ਉਲਟਾ ਉੱਥੋਂ ਫਾਇਦਾ ਲੈਣ ਗਏ ਸੀਗੇ।
ਹੂੰ
ਉਹ ਮੇਰਾ ਖਿਆਲ ਹੈ ਕਿ ਇਸ ਤਰੀਕੇ ਨਾਲ ਇੰਨਾ ਸੌਖਾ ਲੋਕ ਨਹੀਂ ਇਹਨਾਂ ਦੀ ਗੱਲ ਨੂੰ ਸਮਝਦੇ ਸਾਰੇ, ਉਹ ਇੰਨਾ ਸੌਖਾ ਇਹਨਾਂ ਦੇ ਪਿੱਛੇ ਨਹੀਂ ਲੱਗਣਗੇ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਪ੍ਰੋਫੈਸਰ ਸਾਹਿਬ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਕਹਿੰਦੇ ਇੱਕ ਆਹ ਸ਼ੋਸ਼ਾ ਛੱਡਿਆ ਕਿ ਮਤਾ ਪਾਸ ਕਰ ਦਿੱਤਾ ਇਸ ਤਰੀਕੇ ਦਾ। ਇਹਨਾਂ ਨੂੰ ਚਾਹੀਦਾ ਸੀ ਕਿ ਉੱਥੇ ਬੰਦੀ ਸਿੰਘਾਂ ਦੀ ਗੱਲ ਹੋਵੇ, ਪੰਜਾਬ ਦੇ ਜਿਹੜੇ ਮੁੱਦੇ ਨੇ ਉਹਨਾਂ ਦੀ ਗੱਲ ਹੋਵੇ। ਇਹ ਨਹੀਂ ਕਿ ਵੀ ਤੁਸੀਂ ਜਿਹੜੇ ਆਲਰੇਡੀ ਪਬਲਿਕ ਡੋਮੇਨ ਦੇ ਵਿੱਚ ਕੰਮ ਹੋ ਰਹੇ ਨੇ, ਤੁਸੀਂ ਉਹਨਾਂ ਦੇ ਉੱਤੇ ਮਤੇ ਪਾਸ ਕਰਦੇ ਰਹੋ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਆਏਗਾ। ਜਿਸ ਤਰੀਕੇ ਦੇ ਨਾਲ ਆਹ ਸਾਰੇ ਸਿਨੈਰੀਓ ਨੂੰ ਕਹਿੰਦੇ ਸਰਕਾਰ ਨੇ ਘੜਿਆ ਸੀਗਾ, ਉਹਦੇ ਉੱਤੇ ਲੋਕਾਂ ਨੇ ਸਵਾਲ ਕੀਤੇ, ਬਹੁਤ ਇਹਨਾਂ ਦੀ ਥੂ ਥੂ ਹੋਈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਇਹ ਵੀ ਦੇਖਣਾ ਆਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰਾ ਸਹਿਯੋਗ ਦੇ ਸੀ ਨੀਰਜ, ਧੰਨਵਾਦ।